ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਆਪਣੇ ਕਿਸਾਨ ਭਰਾ ਬਹੁਤ ਹੀ ਜ਼ਿਆਦਾ ਡਰੇ ਹੋਏ ਆ, ਕਹਿੰਦੇ ਝੋਨੇ ਦੇ ਵਿੱਚ ਇੱਕ ਨਵੀਂ ਬਿਮਾਰੀ ਆ ਗਈ, ਬੌਣਾ ਵਾਇਰਸ। ਤਾਂ ਦੋਸਤੋ, ਇਸੇ ਵਾਇਰਸ ਨੂੰ ਚੀਨੀ ਵਾਇਰਸ ਵੀ ਕਿਹਾ ਜਾਂਦਾ, ਇਸੇ ਨੂੰ Fijivirus ਵੀ ਕਿਹਾ ਜਾਂਦਾ ਤੇ ਇਹ ਕੋਈ ਨਵੀਂ ਬਿਮਾਰੀ ਹੈ ਨਹੀਂ। ਅੱਜ ਤੋਂ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਹ ਬੌਣੇ ਵਾਇਰਸ ਦਾ ਅਟੈਕ ਦੇਖਿਆ ਗਿਆ ਸੀ। ਕਿਹੜੇ ਝੋਨੇ ਦੇ ਵਿੱਚ ਸੀਗਾ? ਮਾੜਾ ਜਿਹਾ ਪਿੱਛੇ ਨਿਗਾਹ ਮਾਰੋ ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਣਾ ਕਿਹੜੇ ਝੋਨੇ ਨੂੰ ਸੀਗਾ ਜਿਹੜਾ ਅਗੇਤਾ ਲੱਗਿਆ ਸੀ ਤੇ ਜਿਹੜਾ ਉਸ ਝੋਨੇ ਦੇ ਨਾਲ ਵੱਟ ਦੇ ਨਾਲ ਵੱਟ ਝੋਨਾ ਪਛੇਤਾ ਲੱਗਿਆ ਸੀ, ਉਹਦੇ ਵਿੱਚ ਇੱਕ ਪਰਸੈਂਟ ਵੀ ਬਿਮਾਰੀ ਹੈ ਨਹੀਂ ਸੀ, ਨਾ ਮਾਤਰ ਸੀ। ਕੀ ਆਖਣਾ ਵੱਟ ਦੇ ਨਾਲ ਕੋਈ ਜਾਂ ਵਿਚਾਲੇ ਜੇ ਇੱਕ ਅੱਧਾ ਬੂਟਾ ਮਿਲ ਗਿਆ, ਪਰੰਤੂ ਉਸ ਝੋਨੇ ਦੇ ਵਿੱਚ ਹੈ ਨਹੀਂ ਸੀ। ਤਾਂ ਇਸ ਤੋਂ ਸਿੱਧਾ ਸਿੱਧਾ ਪਤਾ ਲੱਗਦਾ ਕਿ ਜਿਹੜਾ ਇਹ ਬੌਣਾ ਵਾਇਰਸ ਆ ਅਗੇਤੇ ਝੋਨੇ ਦੇ ਵਿੱਚ ਹਮਲਾ ਕਰਦਾ। ਇਸ ਤੋਂ ਵੀ ਹੋਰ ਸੋਚਣ ਵਾਲੀ ਗੱਲ, ਅਗੇਤੇ ਝੋਨੇ ਦੇ ਵਿੱਚ ਨਹੀਂ, ਅਗੇਤੀ ਪਨੀਰੀ ਦੇ ਵਿੱਚ ਹਮਲਾ ਕਰਦਾ। ਹਾਂ ਦੋਸਤੋ, ਇਸ ਵਾਇਰਸ ਦਾ ਜਿਹੜਾ ਹਮਲਾ ਮੇਰੇ ਅੰਦਾਜ਼ੇ ਅਨੁਸਾਰ ਅਗੇਤੀ ਪਨੀਰੀ ਦੇ ਵਿੱਚ ਹੀ ਹੋ ਗਿਆ ਸੀ ਤੇ ਉਸ ਤੋਂ ਬਾਅਦ ਆਪਣੇ ਖੇਤਾਂ ਦੇ ਵਿੱਚ ਇਹ ਵਾਇਰਸ ਆਇਆਗਾ। ਦੋ ਹਜ਼ਾਰ ਬਾਈ ਦੇ ਵਿੱਚ ਪਛੇਤੇ ਝੋਨੇ ਦੇ ਵਿੱਚ ਇਹ ਜਿਹੜਾ ਵਾਇਰਸ ਸੀਗਾ ਨਾ ਮਾਤਰ ਸੀ, ਸਿਰਫ ਅਗੇਤੇ ਝੋਨੇ ਦਾ ਹੀ ਨੁਕਸਾਨ ਕੀਤਾ ਸੀਗਾ। ਹਾਂ ਦੋਸਤੋ, ਹੁਣ ਵੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਪਛੇਤਾ ਝੋਨਾ ਉਹਦੇ ਵਿੱਚ ਹੁਣ ਯੂਰੀਆ ਵੀ ਪੈ ਰਹੀ ਆ, ਪਾਣੀ ਵੀ ਆਪਾਂ ਜ਼ਿਆਦਾ ਲਗਾ ਰਹੇ ਹਾਂ ਤੇ ਜਿਹੜਾ ਤੇਲਾ ਗਾ, ਜਿਹਨੂੰ ਆਪਾਂ ਚਿੱਟੀ ਪਿੱਠ ਵਾਲਾ ਟਿੱਡਾ ਕਹਿੰਦੇ ਆ, ਉਹ ਸਗੋਂ ਜਿੱਥੇ ਆਪਾਂ ਯੂਰੀਆ ਪਾਵਾਂਗੇ ਉਹਨਾਂ ਖੇਤਾਂ ਵਿੱਚ ਜ਼ਿਆਦਾ ਹੋਵੇਗਾ, ਪਰੰਤੂ ਪਛੇਤੇ ਝੋਨੇ ਦੇ ਵਿੱਚ ਇਹ ਬਿਮਾਰੀ ਨਾ ਮਾਤਰ ਹੋਵੇਗੀ। ਜਿਹੜਾ ਝੋਨਾ ਅੱਜ ਪੱਚੀ ਦਿਨਾਂ ਦਾ ਵੀ ਹੋ ਗਿਆ, ਧਿਆਨ ਮਾਰੋ, ਉਹਦੇ ਵਿੱਚ ਨਾ ਮਾਤਰ ਹੋਵੇਗੀ ਤੇ ਜਿਹੜਾ ਝੋਨਾ ਅਗੇਤਾ ਬਿਮਾਰੀ ਸਿਰਫ ਉਸ ਵਿੱਚ ਮਿਲੇਗੀ। ਤਾਂ ਇਸ ਤੋਂ ਆਪਾਂ ਨੂੰ ਕੀ ਸਿੱਖਿਆ ਮਿਲਦੀ ਆ ਕਿ ਆਪਾਂ ਜਿਹੜੀ ਪਨੀਰੀ ਆ ਉਹ ਲੇਟ ਲਗਾ ਗਏ। ਇੱਥੋਂ ਤੱਕ ਕਿ ਤੁਸੀਂ ਨਿਗਾਹ ਮਾਰੋ ਆਪਣੇ ਆਸੇ-ਪਾਸੇ, ਜਿਨ੍ਹਾਂ ਕਿਸਾਨ ਭਰਾਵਾਂ ਨੇ ਵੀਹ ਬਾਈ ਅਪ੍ਰੈਲ ਨੂੰ ਪਨੀਰੀ ਬੀਜੀ ਸੀ ਅਤੇ ਪੱਚੀ ਦਿਨਾਂ ਦੀ ਵੀਹ ਜੂਨ ਤੋਂ ਪਹਿਲਾਂ ਹੀ ਅਗੇਤਾ ਝੋਨਾ ਹੀ ਹੋ ਗਿਆ ਨਾ, ਆਪਣੇ ਖੇਤਾਂ ਦੇ ਵਿੱਚ ਝੋਨਾ ਲਗਾ ਦਿੱਤਾ ਸੀ, ਤਾਂ ਉਹਨਾਂ ਦੇ ਵੀ ਬਿਮਾਰੀ ਇਹ ਘੱਟ ਆ। ਤਾਂ ਇਹਦਾ ਮਤਲਬ ਕਿ ਇਹ ਜਿਹੜੀ ਬਿਮਾਰੀ ਆ ਪਨੀਰੀ ਰਾਹੀਂ ਹੀ ਆਪਣੇ ਖੇਤਾਂ ਵਿੱਚ ਆਉਂਦੀ ਆ ਤੇ ਕੋਸ਼ਿਸ਼ ਕਰੋ ਕਿ ਅਗਲੇ ਸਾਲ ਆਪਾਂ ਜਿਹੜੀ ਪਨੀਰੀ ਆ ਝੋਨੇ ਦੀ ਉਹ ਲੇਟ ਬੀਜੀਏ। ਦੂਜੀ ਸਭ ਤੋਂ ਮੇਨ ਯਾਦ ਰੱਖਣ ਵਾਲੀ ਗੱਲ ਜਿਹੜੀ ਮੈਂ ਹੁਣ ਤੱਕ ਰਿਸਰਚ ਕੀਤੀ ਆ, ਤਾਂ ਦੋਸਤੋ ਜਿਹੜੀ ਇਹ ਬਿਮਾਰੀ ਆ ਹਰ ਇੱਕ ਸਾਲ ਨਹੀਂ ਆਉਂਦੀ। ਅੱਜ ਤੋਂ ਤਿੰਨ ਸਾਲ ਪਹਿਲਾਂ ਆਈ ਸੀ ਤੇ ਹੁਣ ਆਈ ਆ। ਜਦੋਂ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਆ, ਜਦੋਂ ਜ਼ਿਆਦਾ ਮੀਂਹ ਪੈਂਦੇ ਆ, ਉਦੋਂ ਇਹ ਬਿਮਾਰੀ ਹਮਲਾ ਕਰਦੀ ਆ। ਮੈਂ ਬਾਰ-ਬਾਰ ਕਹਿ ਰਿਹਾ ਕਿਹੜੇ ਝੋਨੇ ਦੇ ਵਿੱਚ? ਅਗੇਤੇ ਝੋਨੇ ਦੇ ਵਿੱਚ। ਹਾਂ ਦੋਸਤੋ, ਵੈਸੇ ਤਾਂ ਦੋਸਤੋ ਮੈਂ ਇੱਕ ਕਿਸਾਨ ਆ, ਮੇਰਾ ਖੇਤੀਬਾੜੀ ਮਾਹਰਾਂ ਨੂੰ ਇੱਕ ਸਵਾਲ ਆ, ਕਿਉਂਕਿ ਮੈਂ ਖੇਤੀ ਕਰਦਾ, ਝੋਨੇ ਦੀ ਖੇਤੀ ਕਰਦਾ, ਤਾਂ ਮੇਰਾ ਸਵਾਲ ਕਰਨ ਦਾ ਹੱਕ ਪੂਰਾ ਬਣਦਾ ਤੇ ਤੁਹਾਡਾ ਵੀ ਹੈ। ਜੇਕਰ ਤੁਹਾਡੇ ਖੇਤਾਂ ਵਿੱਚ ਕੋਈ ਵੀ ਖੇਤੀਬਾੜੀ ਮਾਹਰ ਆਉਂਦਾ, ਸਵਾਲ ਕਰੋ, ਫਿਰ ਹੀ ਆਪਾਂ ਇਸ ਵਾਇਰਸ ਦੇ ਹਮਲੇ ਤੋਂ ਬਚ ਸਕਦੇ ਹਾਂ। ਹਾਂ ਦੋਸਤੋ, ਸਵਾਲ ਕੀ ਆ ਕਿ ਆਪਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਨਾ ਯਾਰ ਸਪਰੇਹਾਂ ਕਰੋ ਤੇਲੇ ਦੀਆਂ, ਜੇਕਰ ਤੇਲੇ ਦੀ ਸਪਰੇਅ ਕਰੋਗੇ ਤਾਂ ਆਪਾਂ ਇਸ ਵਾਇਰਸ ਤੋਂ ਬਚ ਸਕਦੇ ਹਾਂ। ਤਾਂ ਦੋਸਤੋ ਮੇਰਾ ਇੱਕ ਸਵਾਲ ਆ, ਤੇਲੇ ਦੀਆਂ ਸਪਰੇਹਾਂ ਕਿਹੜੀਆਂ? ਆਹੀ ਚੈਸਾ, ਓਸ਼ੀਨ ਆ, ਇਹੋ ਜਿਹੀਆਂ ਸਪਰੇਹਾਂ ਹੀ ਆ। ਜਦੋਂ ਇਹ ਸਪਰੇਹਾਂ ਕਰਾਂਗੇ, ਇਹਦਾ ਮਤਲਬ ਇਹ ਤਾਂ ਨਹੀਂ ਕਿ ਜਿਹੜਾ ਚਿੱਟਾ ਤੇਲਾ ਗਾ ਉਹ ਆਪਣੇ ਖੇਤਾਂ ਵਿੱਚ ਨਹੀਂ ਆਊਗਾ, ਉਹ ਇਨਫੈਕਸ਼ਨ ਫੈਲਾ ਕੇ ਹੀ ਮਰੂਗਾ। ਅਤੇ ਇਹ ਹੋ ਨਹੀਂ ਸਕਦਾ ਕਿ ਆਪਾਂ ਝੋਨੇ ਨੂੰ ਪਾਣੀ ਨਾ ਲਾਈਏ। ਤਾਂ ਜੇਕਰ ਪਾਣੀ ਲਾਵਾਂਗੇ ਤਾਂ ਤੇਲਾ ਆਊਗਾ ਹੀ ਆਊਗਾ, ਇਹ ਖਤਮ ਨਹੀਂ ਹੋ ਸਕਦਾ। ਤਾਂ ਦੋਸਤੋ, ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਗਾ ਜਾਂ ਕੋਈ ਵੀ ਕੀਟ ਆ, ਇੱਕ ਉਦਾਹਰਨ ਆ, ਮੈਂ ਆਪਣੀ ਉਦਾਹਰਨ ਦਿੰਦਾ ਸਾਡੇ ਬਠਿੰਡੇ ਏਰੀਏ ਦੇ ਵਿੱਚ। ਹੁਣ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਊ ਕਿ ਨਰਮੇ ਦੇ ਉੱਪਰ ਮਾਰਾਂ ਬਹੁਤ ਜ਼ਿਆਦਾ ਪੈਂਦੀਆਂ। ਝੋਨੇ ਵਿੱਚ ਜਿਹੜਾ ਪਹਿਲੀ ਮਾਰ ਪਈ ਨਾ, ਸਾਨੂੰ ਤਾਂ ਬਥੇਰਾ ਚਿਰ ਹੋ ਗਿਆ ਮਾਰਾਂ ਪੈਂਦੀਆਂ ਨੂੰ। ਤਾਂ ਨਰਮੇ ਦੇ ਵਿੱਚ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦੀਆਂ ਨਰਮੇ ਉੱਪਰ ਸਪਰੇਹਾਂ ਕਰਤੀਆਂ, ਹਰ ਦੂਜੇ ਦਿਨ ਢੋਲਕੀ ਚੱਕ ਲੈਂਦੇ ਸੀ। ਸਾਥੋਂ ਇੱਕ ਸੁੰਡੀ ਨਹੀਂ ਕੰਟਰੋਲ ਹੋਈ, ਸਾਥੋਂ ਚਿੱਟਾ ਮੱਛਰ ਨਹੀਂ ਕੰਟਰੋਲ ਹੋਇਆ। ਇੰਨਾ ਹੀ ਨਹੀਂ, ਹੁਣ ਜਿਹੜੇ ਕਿਸਾਨ ਭਰਾ ਝੋਨਾ ਲਗਾਉਂਦੇ ਆ, ਬਹੁਤੇ ਕਿਸਾਨ ਭਰਾ ਕਲੋਰੋ ਵੀ ਪਾਉਂਦੇ ਹੋਣਗੇ, ਕਰਾਟੇ ਵੀ ਪਾਉਂਦੇ ਹੋਣਗੇ, ਪਦਾਨ ਵੀ ਪਾਉਂਦੇ ਹੋਣਗੇ। ਇਸ ਤੋਂ ਇਲਾਵਾ ਫਰਟੇਰਾ ਤੇ ਫਿਊਰਾਡੋਨ, ਜਿਹਨੂੰ ਆਪਾਂ ਫੋਟ ਕਹਿੰਦੇ, ਸਭ ਤੋਂ ਗੰਦਾ ਜ਼ਹਿਰ ਆ, ਕੁਛ ਨਹੀਂ ਛੱਡਦੀ, ਉਹ ਵੀ ਪਾਉਂਦੇ ਹੋਣਗੇ। ਤੇ ਬਹੁਤੇ ਕਿਸਾਨ ਭਰਾ ਇਹੋ ਜਿਹੇ ਆ ਜਿਹੜੇ ਜਦੋਂ ਝੋਨਾ ਚਾਲੀ ਕੁ ਦਿਨਾਂ ਦਾ ਹੋ ਜਾਂਦਾ, ਸੁੰਡੀ ਵਾਲੀ ਸਪਰੇਅ ਕਰਦੇ ਆ ਤੇ ਵਿੱਚ ਹੀ ਐਕਟਾਰਾ ਉਹਨਾਂ ਦੀ ਫੇਵਰੇਟ ਆ, ਵਿੱਚ ਹੀ ਤੇਲੇ ਵਾਲੀ ਪਾ ਲੈਂਦੇ ਯਾਰ, ਤੇਲਾ ਹੀ ਵਿੱਚ ਹੀ ਮੰਨਿਆ ਜਾਊਗਾ। ਕੀ ਤੁਸੀਂ ਹੌਪਰ ਖਤਮ ਕਰਤਾ? ਮੇਰਾ ਇਹ ਸਵਾਲ ਬਣਦਾ ਕਿ ਨਹੀਂ? ਆਪਾਂ ਹੌਪਰ ਨਹੀਂ ਖਤਮ ਕਰ ਸਕਦੇ। ਜਿਹੜਾ ਇਹ ਵਾਇਰਸ ਆ, ਜੇਕਰ ਇਹ ਆਪਣੇ ਚਿੱਟੀ ਪਿੱਠ ਵਾਲੇ ਟਿੱਡੇ ਨਾਲ ਫੈਲਦਾ ਤਾਂ ਪਛੇਤੇ ਝੋਨੇ ਦੇ ਵਿੱਚ ਕਿਉਂ ਨਹੀਂ ਫੈਲਦਾ? ਦੋ ਹਜ਼ਾਰ ਬਾਈ ਦੇ ਵਿੱਚ ਵੀ ਪਛੇਤੇ ਝੋਨੇ ਦੇ ਉੱਪਰ ਕਿਸੇ ਨੇ ਕੋਈ ਤੇਲੇ ਵਾਲੀ ਸਪਰੇਅ ਨਹੀਂ ਕੀਤੀ ਤੇ ਕੋਈ ਚੀਨੀ ਵਾਇਰਸ, ਕੋਈ ਬੋਨਾ ਵਾਇਰਸ ਨਹੀਂ ਆਇਆ। ਤਾਂ ਪਿਛਲੇ ਸਾਲ ਵੀ ਨਹੀਂ ਆਇਆ ਤੇ ਇਸ ਵਾਰ ਵੀ ਮੈਨੂੰ ਲੱਗਦਾ ਨੱਬੇ ਪਰਸੈਂਟ ਜਿਹੜਾ ਇਹ ਵਾਇਰਸ ਆ ਪਛੇਤੇ ਝੋਨੇ ਦੇ ਵਿੱਚ ਨਹੀਂ ਆਵੇਗਾ। ਤਾਂ ਇਹਦਾ ਮਤਲਬ ਸਾਫ਼-ਸਾਫ਼ ਪਤਾ ਲੱਗਦਾ ਕਿ ਜਦੋਂ ਮੌਸਮ ਵਿੱਚ ਚੇਂਜ ਆਉਂਦਾਗਾ ਅਤੇ ਅਗੇਤੀ ਪਨੀਰੀ ਉੱਪਰ ਹੀ ਇਹ ਵਾਇਰਸ ਹਮਲਾ ਕਰਦਾ। ਕਾਰਨ ਕੀ ਆ, ਇਹ ਹੁਣ ਆਪਣੇ ਖੇਤੀਬਾੜੀ ਮਾਹਰ ਦੱਸਣਗੇ। ਆਪਾਂ ਸਿਰਫ ਸਵਾਲ ਕਰ ਸਕਦੇ ਹਾਂ। ਸਵਾਲ ਕਰਾਂਗੇ ਤਾਂ ਆਪਣੇ ਸਵਾਲਾਂ ਦਾ ਹੱਲ ਵੀ ਮਿਲੂਗਾ, ਇਸ ਉੱਪਰ ਰਿਸਰਚ ਵੀ ਹੋਊਗੀ, ਫਾਇਦਾ ਆਪਣਾ ਹੀ ਹੋਊਗਾ। ਜੇਕਰ ਝੋਨੇ ਦੀ ਖੇਤੀ ਗਈ ਤਾਂ ਆਪਣੀ ਐਮ ਐਸ ਪੀ ਵੀ ਗਈ, ਇਹ ਧਿਆਨ ਰੱਖਿਓ। ਤਾਂ ਦੋਸਤੋ, ਹੁਣ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰੰਤੂ ਅਸੀਂ ਮਾਰਾਂ ਝੱਲੀਆਂ। ਇੱਕ ਫਸਲ ਮਰ ਜਾਵੇ ਤਾਂ ਕਿਸਾਨ ਪੰਜ ਸਾਲ ਪਿੱਛੇ ਚਲਿਆ ਜਾਂਦਾ। ਅਸੀਂ ਕੌੜਾ ਘੁੱਟ ਭਰਿਆਗਾ, ਅਸੀਂ ਨਰਮੇ ਦੀ ਖੇਤੀ ਕਰਦੇ ਰਹੇ ਹਾਂ। ਹੁਣ ਇੱਕ ਯੂਟਿਊਬਰ ਆ, ਪਤਾ ਕੀ ਕਹਿੰਦਾ? ਕਹਿੰਦਾ ਜੇਕਰ ਤੁਹਾਡਾ ਤੰਦਰੁਸਤ ਝੋਨਾ ਵੀ ਆ, ਜੇਕਰ ਉਹਦਾ ਢਾਈ ਤਿੰਨ ਫੁੱਟ ਕੱਦ ਵੀ ਹੋ ਗਿਆ, ਤਾਂ ਵੀ ਤੇਲੇ ਵਾਲੀ ਸਪਰੇਹਾਂ ਕਰਨੀ ਆ। ਜੇਕਰ ਉਹਦੇ ਉੱਪਰ ਬੌਣੇ ਵਾਇਰਸ ਨੇ ਹਮਲਾ ਕਰਤਾ, ਝੋਨਾ ਦੇਖਣ 'ਚ ਸਾਰਾ ਇੱਕੋ ਜਿਹਾ ਹੋਊਗਾ, ਪਰੰਤੂ ਉਹਨੇ ਮੁੰਜਰਾਂ ਨਹੀਂ ਬਾਹਰ ਕੱਢਣੀਆਂ। ਤਾਂ ਦੋਸਤੋ, ਥੋੜਾ ਜਿਹਾ ਤੁਸੀਂ ਦਿਮਾਗ ਲਾਓ, ਜਿਹਦੇ ਉੱਪਰ ਚਾਹੇ ਤੁਹਾਡਾ ਝੋਨਾ ਤਿੰਨ ਫੁੱਟ ਦਾ ਹੋ ਜਾਏ, ਚਾਹੇ ਚਾਰ ਫੁੱਟ ਦਾ ਹੋ ਜਾਏ, ਜਦੋਂ ਇਸ ਚੀਨੀ ਵਾਇਰਸ ਨੇ ਹਮਲਾ ਕਰਤਾ, ਹੁਣ ਨਾਂ ਤੋਂ ਪਤਾ ਲੱਗਦਾ ਵੀ ਇਹ ਬੌਣਾ ਵਾਇਰਸ ਆਪਾਂ ਨਾਂ ਧਰਿਆ, ਤਾਂ ਉਸ ਬੂਝੇ ਦਾ ਕੱਦ ਉੱਥੇ ਹੀ ਰੁਕ ਜੂਗਾ, ਬਾਕੀ ਜਿਹੜੇ ਆਪਣੇ ਬੂਝੇ ਹੋਣਗੇ, ਝੋਨਾ ਹੋਊਗਾ, ਉੱਪਰ ਚਲਿਆ ਜਾਊਗਾ। ਤਾਂ ਕਿਸਾਨ ਨੂੰ ਸਾਫ਼ ਪਤਾ ਲੱਗ ਜੂਗਾ, ਹਾਂ ਭਾਈ ਇਹਦੇ ਉੱਪਰ ਬੌਣੇ ਵਾਇਰਸ ਦਾ ਹਮਲਾ ਹੋਇਆ। ਤੇ ਇਹੋ ਜਿਹੀਆਂ ਮਹਾਨ ਖੱਚਾਂ ਤੋਂ ਬਚੋ। ਬਿਜ਼ਨਸ ਕਰਨਾ ਯਾਰ ਤੁਸੀਂ ਸਦਕੇ ਕਰੋ। ਕਿਸਾਨ ਤਾਂ ਪਹਿਲਾਂ ਹੀ ਮਰੇ ਹੋਏ ਆ, ਤਾਂ ਦੋਸਤੋ, ਤੁਸੀਂ ਪੈਸਾ ਲਾਉਣਾ ਨਹੀਂ, ਇਹਨਾਂ ਯੂਟਿਊਬਰਾਂ ਨੇ ਤੁਹਾਡੇ ਜੇਬ ਦੇ ਵਿੱਚ ਪੈਸਾ ਕਢਾਉਣਾ। ਮਾੜੇ ਸਮੇਂ ਦੇ ਵਿੱਚ ਹੀ ਪਤਾ ਲੱਗਦਾ ਆਪਣਾ ਕੌਣ ਆ, ਬੇਗਾਨਾ ਕੌਣ ਆ। ਚੰਗੇ ਸਮੇਂ ਦੇ ਵਿੱਚ ਤਾਂ ਸਾਰੇ ਹੀ ਆਪਣੇ ਲੱਗਦੇ ਹੁੰਦੇ ਹੈਗੇ। ਹੁਣ ਰਹੀ ਜਿਹੜਾ ਝੋਨਾ ਮੁੰਜਰਾਂ ਨਹੀਂ ਬਾਹਰ ਕੱਢਦਾ, ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਮੇਰੇ ਗਵਾਂਢ ਪਿੰਡ ਰਾਇਕੇ ਕਲਾਂ ਦੇ ਵਿੱਚ ਇਹ ਬਿਮਾਰੀ ਆਈ ਸੀ ਕਿ ਝੋਨੇ ਨੇ ਮੁੰਜਰਾਂ ਬਾਹਰ ਹੀ ਨਹੀਂ ਕੱਢੀਆਂ, ਇਹ ਬਿਮਾਰੀ ਹੋਰ ਆ। ਤੇ ਹੁਣ ਵੀ ਕੁਝ ਹਾਈਬ੍ਰਿਡ ਝੋਨਿਆਂ ਦੇ ਵਿੱਚ ਇਹ ਬਿਮਾਰੀ ਦੇਖਣ ਨੂੰ ਮਿਲੀ ਆ ਕਿ ਝੋਨਾ ਮੁੰਜਰਾਂ ਬਾਹਰ ਹੀ ਨਹੀਂ ਕੱਢਦਾ। ਤਾਂ ਇਹ ਬਿਮਾਰੀ ਬਹੁਤ ਜ਼ਿਆਦਾ ਘੱਟ ਆ, ਤਾਂ ਕਰਕੇ ਆਪਣੇ ਖੇਤੀਬਾੜੀ ਮਾਹਰ ਇਸ ਬਿਮਾਰੀ ਵੱਲ ਧਿਆਨ ਨਹੀਂ ਦਿੰਦੇ। ਤਾਂ ਇਹ ਦੋਨਾਂ ਬਿਮਾਰੀਆਂ ਵੱਲ ਧਿਆਨ ਦਿੱਤਾ ਜਾਵੇ। ਖਾਸ ਕਰਕੇ ਜੇਕਰ ਆਪਾਂ ਸਵਾਲ ਕਰਾਂਗੇ ਫੇਰ ਹੀ ਸਵਾਲਾਂ ਦਾ ਹੱਲ ਆਪਾਂ ਨੂੰ ਮਿਲੂਗਾ। ਜੇਕਰ ਆਪਾਂ ਚੁੱਪ ਕਰਕੇ ਬੈਠੇ ਰਹੇ, ਹਾਂ ਯਾਰ ਤੇਲੇ ਵਾਲੀ ਸਪਰੇਅ ਕਰ ਦਿੰਦੇ ਆ, ਤਾਂ ਅਸੀਂ ਨਰਮੇ ਦੇ ਉੱਪਰ ਸਾਨੂੰ ਯੂਨੀਵਰਸਿਟੀ ਨੇ ਨਾ ਇੰਨਾ ਚਿੱਠਾ ਬਣਾ ਕੇ ਦੇਤਾ ਸੀਗਾ ਸਪਰੇਹਾਂ ਦਾ ਵੀ ਸੁੰਡੀ ਜਿਹੜੀ ਗੁਲਾਬੀ ਸੁੰਡੀ ਪੈਂਦੀ ਹੈ ਨਰਮੇ ਦੇ ਵਿੱਚ, ਇਹ ਸਪਰੇਅ ਨਾਲ ਵੀ ਮਰ ਜੂ, ਇਹ ਨਾਲ ਵੀ ਮਰ ਜੂ, ਇਹ ਨਾਲ ਵੀ ਮਰ ਜੂ। ਹਰ ਦੂਜੇ ਦਿਨ ਸਪਰੇਅ ਕਰਕੇ ਦੇਖ ਲਈ, ਅੱਕ ਕੇ ਕੌੜਾ ਘੁੱਟ ਭਰ ਕੇ ਟਿੱਬੇ ਦੇ ਉੱਪਰ ਵੀ ਝੋਨਾ ਲਾਉਣਾ ਪਿਆ। ਸੰਭਲ ਜੋ। ਤਾਂ ਦੋਸਤੋ, ਮੈਂ ਤੁਹਾਨੂੰ ਵਾਰ-ਵਾਰ ਇਹੀ ਕਹਿਣਾ ਕਿ ਜਿਹੜਾ ਇਹ ਵਾਇਰਸ ਆ, ਤੁਸੀਂ ਨੋਟ ਕਰਨਾ ਕਿਹੜੀ ਵੈਰਾਈਟੀ ਵਿੱਚ ਜ਼ਿਆਦਾ ਆਇਆ, ਖਾਸ ਕਰਕੇ ਪੀ ਆਰ ਇੱਕ ਸੌ ਚੌਦਾਂ, ਕਿਉਂਕਿ ਮੈਂ ਕਿਸੇ ਤੋਂ ਡਰਦਾ ਨਹੀਂ, ਮੈਂ ਕਿਸਾਨਾਂ ਦੇ ਨਾਲ ਆ। ਪੀ ਆਰ ਇੱਕ ਸੌ ਚੌਦਾਂ ਵਿੱਚ ਬਹੁਤ ਜ਼ਿਆਦਾ ਆਇਆ, ਪੀ ਆਰ ਇੱਕ ਸੌ ਇੱਕੀ ਦੇ ਵਿੱਚ ਬਹੁਤ ਜ਼ਿਆਦਾ ਆਇਆ, ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਬਹੁਤ ਜ਼ਿਆਦਾ ਆਇਆ, ਇੱਥੋਂ ਤੱਕ ਕਿ ਪੀ ਆਰ ਇੱਕ ਸੌ ਪੱਚੀ ਬਹੁਤ ਜ਼ਿਆਦਾ ਘੱਟ ਲੱਗੀ ਹੈ, ਪਰੰਤੂ ਉਹਦੇ ਵਿੱਚ ਵੀ ਆ ਰਿਹਾ ਹੈਗਾ। ਆਉਂਦਾ ਸਾਰੀਆਂ ਵੈਰਾਈਟੀਆਂ ਵਿੱਚ ਵੀ ਆ, ਵਿੱਚ ਹੀ ਆ, ਜਿਹੜੀਆਂ ਵੀ ਅਗੇਤੀਆਂ ਨੇ, ਚਾਹੇ ਪੂਸਾ ਚੁਤਾਲੀ ਹੈ, ਚਾਹੇ ਪੀਲਾ ਪੂਸਾ, ਚਾਹੇ ਦੋ ਸੌ ਬਾਰਾਂ, ਸਾਰਿਆਂ ਦੇ ਵਿੱਚ ਹੀ ਆਉਂਦਾ। ਪਰੰਤੂ ਆਹ ਵੈਰਾਈਟੀਆਂ ਦੀ ਜਿਵੇਂ ਇੱਕ ਸੌ ਇਕੱਤੀ ਹੈ, ਇਹਨੇ ਇਹਨੇ ਤਾਂ ਮੰਜੀ ਠੋਕਤੀ, ਇੰਨਾ ਜ਼ਿਆਦਾ ਵਾਇਰਸ ਆਇਆ। ਆਪਾਂ ਕੀ ਕਰਨਾ, ਜਿੰਨਾ ਵੈਰਾਈਟੀਆਂ ਵਿੱਚ ਜ਼ਿਆਦਾ ਵਾਇਰਸ ਆਇਆ ਉਹ ਨੋਟ ਕਰਨਾ। ਦੂਜਾ ਤੁਸੀਂ ਇਹ ਨੋਟ ਕਰਨਾ ਕਿ ਜਿਹੜੀ ਅਸੀਂ ਪਛੇਤੀ ਪਨੀਰੀ ਲਗਾਈ ਸੀ, ਝੋਨਾ ਚਾਹੇ ਅਗੇਤਾ ਥੋੜ੍ਹਾ ਜਿਹਾ ਲਗਾਤਾ ਸੀ, ਕਿ ਉਹਦੇ ਵਿੱਚ ਇਹ ਵਾਇਰਸ ਵੇਖਣ ਨੂੰ ਮਿਲਿਆ? ਤਾਂ ਇਹ ਹਮਲਾ ਪਨੀਰੀ ਵਿੱਚ ਹੀ ਕਰਦਾ। ਆਪਾਂ ਨੂੰ ਆਪਣੇ ਲੈਵਲ ਤੇ ਵੀ ਰਿਸਰਚ ਕਰਨੀ ਚਾਹੀਦੀ ਆ। ਤੀਜਾ, ਜਿੰਨਾ ਕਿਸਾਨ ਭਰਾਵਾਂ ਨੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਫੋਨ ਕਰਕੇ ਜ਼ਰੂਰ ਦੱਸਣਾ ਕਿ ਪਨੀਰੀ ਉੱਪਰ ਤੇਲੇ ਦੀਆਂ ਸਪਰੇਆਂ ਕੀਤੀਆਂ ਸੀ, ਕਿ ਉਹਨਾਂ ਦੇ ਖੇਤਾਂ ਦੇ ਵਿੱਚ ਵੀ ਇਹ ਵਾਇਰਸ ਆਇਆ? ਤਾਂ ਦੋਸਤੋ, ਇਹ ਪੁਆਇੰਟ ਨੋਟ ਕਰ ਲਓ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।